ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਿਲਾ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਵਹਿੜਾਂ ਵਿਖਾਵਾਂਗੇ, ਦੋ ਤੋਕੜ ਗੱਭਣਾਂ ਵਾਂ ਤੇ ਦੋ ਬਿਲਕੁਲ ਤਿਆਰ ਗੱਭਣਾਂ ਵਾਂ। ਤੇ ਆਪਾਂ ਚਲੋ ਕੋਈ ਨਹੀਂ, ਬਾਕੀ ਦੱਸ ਦਿੰਦੇ।
ਇੱਕ ਹੀ। ਹੂੰ।
ਆਪਾਂ ਪਹੁੰਚੇ ਵੀਰ ਪ੍ਰਤਾਪ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ ਵੀਰ ਜੀ?
ਵਧੀਆ, ਚੜ੍ਹਦੀ ਕਲਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਪ੍ਰਤਾਪ ਸਿੰਘ, ਪਿੰਡ ਮਹਿਲਾ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
8196883826।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਵੀਰ ਜੀ, ਕਰੀਏ।
ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਣਾ ਜੀ ਨੇ?
ਇਹਨੇ ਵੀਰ ਜੀ ਦੂਜੇ ਸੂਏ ਸੂਣਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ ਲੈ ਹੀ ਜਾਊਗੀ 10-12 ਦਿਨ।
ਠੀਕ ਹੈ, ਠੀਕ ਹੈ ਜੀ। ਲਓ ਜੀ, 10-12 ਦਿਨ ਖੜਦੀ ਆ। ਤੇ ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ ਨੇ?
ਦੁੱਧ ਵੀਰ ਜੀ ਨੇ ਦਿੱਤਾ ਜੀ 17-18 ਲੀਟਰ।
ਠੀਕ ਹੈ ਜੀ।
ਪਹਿਲੇ ਸੂਏ ਹੁਣ ਵੱਧ ਕਰੂਗੀ ਜੀ।
ਠੀਕ ਹੈ ਜੀ, ਐਨੂੰ ਤੋਰ ਲਓ ਭਾਈ। ਲਓ ਭਾਜੀ, ਕਰੋ ਕੱਦ ਕਾਠ ਚੰਗਾ ਵਾ ਵੈੜ ਦਾ ਤੇ
ਲੈ ਜਾਓ, ਐਨ ਲੈ ਜਾਓ।
ਉਹ
ਦਿਨ ਲੈ ਜੂਗੇ ਜੇ 10-12 ਜੇ ਹੋਰ। ਤੇ ਢਿੱਲਾ ਢੁੱਲਾ ਕਾਫੀ ਆ ਹਵਾਨੇ ਤੇ, ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਥੋੜ੍ਹਾ ਜਿਹਾ ਡਰਦੀ ਸਾਡੇ ਕੋਲ।
ਬਹੁਤ ਡਰਦੀ ਕੁੜੀ ਇਹ।
ਕੋਈ ਗੱਲ ਨਹੀਂ, ਬੰਦ ਬੰਦ।
ਕੋਈ ਨਹੀਂ, ਕੋਈ ਨਹੀਂ, ਬੰਦ।
ਲਾਗੇ ਨੂੰ ਤੁਹਾਨੂੰ ਚੈੱਕ ਕਰਾਉਂਦੇ ਹਾਂ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਦਾ ਜੇ, ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ। ਲਓ ਜੀ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਦਿਨ ਅਜੇ 10-12 ਖੜਦੀ ਹੈ ਜੇ।
ਠੰਡੀ ਠੰਡੀ ਜੀ ਬੜੀ।
ਠੀਕ ਹੈ ਜੀ, ਕੀ ਮੁੱਲ ਵੀਰ ਜੀ ਦਾ ਫਿਰ?
ਇਹਦਾ ਮੁੱਲ ਵੀਰ ਜੀ 60,000 ਜੀ।
ਕਿੱਥੇ ਕੁ ਦੇ ਦੇਣੀ ਫਿਰ?
ਫੇਰ ਉਹ ਕਰ ਦਾਂਗਾ ਮਾਨਤਾਨ ਜੀ।
ਦੱਸ ਦਿਓ ਕਿੱਥੇ ਕੁ ਛੱਡ ਹੀ ਦੇਣੀ ਜਿਹੜੀ ਆਪਾਂ।
55,000 ਦੀ ਦੇ ਦਾਂਗੇ।
55 ਦੀ?
ਹਾਂਜੀ।
ਠੀਕ ਹੈ। ਲਓ ਬਾਈ ਜੀ, 55,000 ਦੀ ਤੇ ਬਿਲਕੁਲ ਤਿਆਰ ਹੀ ਆ ਤੇ ਦੁੱਧ ਵੀ ਚੰਗਾ ਚਵਾਈ ਜਾਊਗੀ ਤੇ ਫੈਟ ਕੁਆਲਿਟੀ ਵੀ ਚਲੋ ਇਹਨਾਂ ਦੀ ਚੰਗੀ ਹੁੰਦੀ ਆ ਤੇ ਗਾਂ ਗਰਮੀ ਵਿੱਚ ਇਹੋ ਜਿਹੇ ਪਸ਼ੂ ਚੱਲਣੇ ਆ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸੋ ਬਾਈ ਜੀ ਆਹ ਵੈੜ ਦੇ ਬਾਰੇ।
ਇਹ ਵੀਰ ਜੀ ਤੋਕੜ ਗੱਭਣ ਜੇ।
ਅੱਛਾ ਜੀ।
6.5 ਮਹੀਨੇ ਗੱਭਣ ਆ।
ਅੱਛਾ ਜੀ।
5-6 ਲੀਟਰ ਦੁੱਧ ਥੱਲੇ।
ਠੀਕ ਹੈ, ਠੀਕ ਹੈ ਜੀ। ਇਹ ਵੀ ਕ੍ਰਾਸ ਵਿੱਚ ਆ ਗਈ?
ਹਾਂਜੀ, ਕਰੋ
ਖੋਲੋ ਬਾਈ ਫਿਰ ਇਹਨੂੰ। ਲਓ ਬਾਈ ਜੀ, ਕਰੋ ਚੈੱਕ, ਤੋਕੜ ਗੱਭਣ ਆ ਤੇ 6.5 ਮਹੀਨੇ ਦੀ ਚੈੱਕ ਪਾਸ ਤੇ 5-6 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ ਇਹ ਭਾਈ ਇਹਦੇ?
ਵੀਰ ਜੀ 20 ਤੋਂ ਪਲੱਸ ਆਇਆ ਦੁੱਧ ਸੱਜਰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਕ੍ਰਾਸ ਵਿੱਚ ਆ ਗਈ ਇਹ ਵੀ ਤੇ 20 ਲੀਟਰ ਮਿਲਕ ਰਿਕਾਰਡ ਸੱਜਰ ਦਾ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਇਹਦੇ ਵੀ। ਦਿਖਾ ਦਿਓ ਇੱਧਰੋਂ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ।
ਤੇ ਕੱਦ ਕਾਠ ਵੀ ਚੰਗਾ ਵਾ। ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 40,000 ਜੀ।
ਅੱਛਾ ਜੀ, ਕਿੱਥੇ ਕੁ ਦੇ ਦੇਣੀ ਇਹ?
ਹਾਂਜੀ। 38,000 ਦੀ ਦੇ ਦਾਂਗੇ।
38 ਦੀ
ਹਾਂਜੀ, 38।
ਹੈਗੀ ਕਸਰ ਕੋਈ ਕੱਢ ਦਈਏ?
ਹੋਰ ਵੀ ਮਾਨਤਾਨ ਹੋ ਜਾਊਗਾ।
ਠੀਕ ਹੈ। ਲਓ ਬਾਈ, ਬਾਕੀ ਵੀਰ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ ਹੋਰ। ਤੇ 38,000 ਇਸ ਟਾਈਮ ਮੁੱਲ ਕੀਤਾ ਵੀਰ ਨੇ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਬਾਈ ਜੀ ਆਹ ਵੈੜ ਦੇ ਬਾਰੇ।
ਇਹ ਕੋਲ ਵੀਰ ਜੀ 5 ਲੀਟਰ ਦੁੱਧ ਹੋਊ।
ਠੀਕ ਹੈ ਜੀ।
ਹਾਂਜੀ।
ਤੇ ਇਹ ਗਾਂ?
ਤੇ ਚਿੱਟੀ ਤੋਕੜ ਗਾਂ ਨਹੀਂ ਬਣੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਤਰ੍ਹਾਂ ਸੂਈ ਨੂੰ?
ਇਹਨੂੰ 5-6 ਮਹੀਨੇ ਹੋਏ ਜੀ।
ਠੀਕ ਹੈ ਜੀ। ਖੋਲੋ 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 ਇਹਨੂੰ।
ਖੋਲੀ ਵੀਰ ਜੀ।
ਲਓ ਜੀ, 4-5 ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ ਇਹਨੂੰ ਸੂਈ ਨੂੰ। ਤੇ ਇਸ ਟਾਈਮ ਜਿਹੜਾ ਇੱਕੋ 5 ਲੀਟਰ ਦੁੱਧ ਤਿਆਰ ਆ। ਤੇ ਕੱਦ ਕਾਠ ਇਹਦਾ ਵੀ ਚੰਗਾ ਵਾ।
ਲੈ ਆਓ।
ਇਹ ਦੇਸੀ ਚ ਆ ਗਈ ਫਿਰ?
ਹਾਂਜੀ ਵੀਰ ਜੀ, ਜਰਸੀ ਕਰਾਓ।
ਠੀਕ ਹੈ ਜੀ। ਲਓ ਜੀ, ਦੇਸੀ ਚ ਆ ਗਈ ਤੇ ਜਰਸੀ ਕ੍ਰਾਸ ਇਹ ਵੀ। ਇਹ ਵੀ ਇਹਨਾਂ ਦੀ ਵੀ ਚਲੋ ਫੈਟ ਕੁਆਲਿਟੀ ਚੰਗੀ ਹੁੰਦੀ ਆ ਤੇ ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਜੀ 10,000 ਜੀ।
10,000 ਦੀ?
ਹਾਂਜੀ।
ਕਿੱਥੇ ਕੁ ਦੇ ਦੇਣੀ ਇਹ?
9000 ਦੀ ਦੇ ਦਾਂਗੇ।
9000 ਦੀ। ਲਓ ਬਾਈ ਜੀ, 9000 ਦੀ ਤੇ 5 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਸਾਰੀਆਂ ਗਰਮੀਆਂ ਨੇ ਦੁੱਧ ਦੇਈ ਜਾਣਾ ਵਾ। ਤੇ ਚਲੋ 8-9 ਹਜ਼ਾਰ ਦੀ ਤਾਂ ਗੱਲ ਹੀ ਕੋਈ ਨਹੀਂ ਹੁੰਦੀ। ਤੇ ਆ ਜਾਓ ਹੁਣ 4 ਨੰਬਰ ਤੇ। ਦੱਸਿਓ ਬਾਈ ਆ ਵੈੜ ਦੇ ਬਾਰੇ।
ਇਹ ਵੀਰ ਜੀ ਤੋਕੜ ਗੱਭਣ।
ਅੱਛਾ ਜੀ।
ਹਾਂਜੀ, 4.5 ਮਹੀਨੇ ਦੇ ਗੱਭਣ ਜੇ।
ਅੱਛਾ ਜੀ।
ਤੇ 9 ਲੀਟਰ ਦੁੱਧ ਥੱਲੇ ਦੇ।
ਠੀਕ ਹੈ, ਠੀਕ ਹੈ ਜੀ। ਖੋਲੋ
ਖੋਲ ਦਿਓ।
ਖੋਲੀਏ ਜੀ।
ਵੀਰ ਜੀ ਇਹਨੂੰ ਫਿਰ, ਖੋਲੋ। ਲਓ ਬਾਈ, ਕਰੋ ਚੈੱਕ ਤੁਸੀਂ, ਕੱਦ ਕਾਠ ਬਹੁਤ ਚੰਗਾ ਵੈੜ ਦਾ ਤੇ ਇਹ ਵੀ ਕ੍ਰਾਸ ਵਿੱਚ ਆ ਗਈ ਆ। ਤੇ 4.5 ਮਹੀਨਿਆਂ ਦੀ ਚੈੱਕ ਪਾਸ ਤੇ 8-9 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਆ ਗਈਆਂ ਇਹਦੇ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਲੈ।
ਇਹਨੇ ਸੱਜਰ ਨੇ ਫਿਰ ਕਿੰਨਾ ਕੁ ਚਵਾਇਆ ਭਾਜੀ?
ਇਹਨੇ ਵੀਰ ਜੀ 24-25 ਲੀਟਰ ਦੁੱਧ ਪਾਇਆ।
ਠੀਕ ਹੈ, ਠੀਕ ਹੈ। ਲਓ ਬਾਈ, 24-25 ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਤੇ ਥਣ ਥੁਣ ਬਹੁਤ ਚੰਗਾ ਲੱਗਾ ਵੈਣ, ਗਿੱਠ ਗਿੱਠ ਤੇ ਥਣ ਲੱਗਾ ਇਹਦੇ। ਤੇ ਕਰੋ ਲਾਗੇ ਤੋਂ ਚੈੱਕ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਇਹਦੇ। ਤੇ ਥੋੜਾ ਜਿਹਾ ਡਰੀ ਜਾਂਦੀ ਤੇ ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਆ ਗਈਆਂ ਤੇ।
ਕੋਈ ਨਹੀਂ, ਕੋਈ ਨੀ।
ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ 45,000 ਜੀ।
ਅੱਛਾ ਜੀ।
ਹਾਂਜੀ।
ਕਿੱਥੇ ਕੁ ਦੇ ਦੇਣੀ?
40,000 ਦੇ ਦਾਂਗੇ ਵੀਰ ਜੀ।
ਪੂਰੇ ਦੀ?
ਹਾਂਜੀ, ਹੋਰ ਮਾਨਤਾਨ ਹੋ ਜੀ।
ਲਓ ਬਾਈ, ਠੀਕ ਹੈ। ਲਓ ਬਾਈ, ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ। ਤੇ 40,000 ਇਸ ਟਾਈਮ ਬਾਈ ਨੇ ਮੁੱਲ ਕੀਤਾ ਇਹਦਾ। ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਤੇ ਕ੍ਰਾਸ ਵਿੱਚ ਆ ਗਈ ਆ। ਤੇ ਸੱਜਰ ਦਾ 24-25 ਲੀਟਰ ਦਾ ਰਿਕਾਰਡ ਆ ਮਿਲਕ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।